ਨਿਸ਼ਾਨੇ ਸਿੱਖੀ ਦੇ ਵਿੱਚ ਆਪਾਂ ਅੱਜ ਪਹੁੰਚੇ ਹਾਂ ਸ੍ਰੀ ਖਡੂਰ ਸਾਹਿਬ ਜੀ ਵਿਖੇ। ਇੱਕ ਵਾਰ ਫਿਰ ਬੱਚਿਆਂ ਨੇ ਨਿਸ਼ਾਨੇ ਸਿੱਖੀ ਦੀ ਜੋ ਸ਼ਾਨ ਉੱਚੀ ਕੀਤੀ ਹੈ, ਝੰਡਾ ਜੋ ਹੋਰ ਉੱਚਾ ਕੀਤਾ ਹੈ। ਸੋ ਬੱਚੇ ਵਧਾਈ ਦੇ ਪਾਤਰ ਨੇ। 15 ਬੱਚੇ ਜਿਹੜੇ ਨਿਸ਼ਾਨੇ ਸਿੱਖੀ ਦੇ ਜਿਹੜੇ NDA ਦੇ ਵਿੱਚ ਪਾਸ ਹੋਏ ਨੇ। ਸੋ ਅਸੀਂ ਅੱਜ ਉੱਥੇ ਪਹੁੰਚੇ ਹਾਂ, ਗੱਲਬਾਤ ਕਰਾਂਗੇ। ਸੋ ਸਰ, ਸਭ ਨੂੰ ਪਹਿਲਾਂ ਤੇ ਨਿਸ਼ਾਨੇ ਸਿੱਖੀ ਸਾਰੇ ਇੱਥੋਂ ਦੇ ਜਿਹੜੇ ਟੀਚਰ ਨੇ ਵਧਾਈ ਦੇ ਪਾਤਰ ਨੇ, ਤੇ ਜੋ ਅੱਜ ਬੱਚੇ ਪਾਸ ਹੋਏ ਨੇ ਉਹਨਾਂ ਬਾਬਤ ਅਸੀਂ ਆਪ ਜੀ ਦੇ ਕੋਲੋਂ ਜਾਣਕਾਰੀ ਚਾਹੁੰਦੇ ਹਾਂ। ਇਹ ਕਿੰਨੇ ਬੱਚੇ ਇਹਨਾਂ ਵਿੱਚੋਂ ਸਿਲੈਕਟ ਹੋਏ ਨੇ? ਇੱਕ ਬੱਚੀ ਵੀ ਜਿਹੜੀ ਇੱਥੇ ਸਿਲੈਕਟ ਕੀਤੀ ਗਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੂਬੇਦਾਰ ਕੁਲਵੰਤ ਸਿੰਘ, ਜੋ ਚੀਫ ਵਾਰਡਨ ਔਰ ਐਡਮਿਨਿਸਟ੍ਰੇਟਿਵ ਡਿਊਟੀ ਕਰ ਰਿਹਾ, ਤਕਰੀਬਨ 10 ਸਾਲ ਤੋਂ ਸੇਵਾ ਨਿਭਾ ਰਿਹਾ ਜੀ ਇੱਥੇ। ਸਾਡਾ 2 ਸਾਲਾ ਟ੍ਰੇਨਿੰਗ ਪ੍ਰੋਗਰਾਮ ਹੁੰਦਾ, ਪਲੱਸ 1, ਪਲੱਸ 2, ਨਾਲ NDA ਦੀ ਅਸੀਂ ਕੋਚਿੰਗ ਕਰਾਉਂਦੇ ਹਾਂ ਜੀ। ਉਹ ਇਹਦਾ ਰਜਿਸਟ੍ਰੇਸ਼ਨ ਪਹਿਲਾਂ ਹੁੰਦੀ ਹੈ, ਉਸ ਤੋਂ ਬਾਅਦ ਟੈਸਟ, ਉਸ ਤੋਂ ਬਾਅਦ ਇੰਟਰਵਿਊ ਹੁੰਦੀ ਹੈ, ਫਿਰ ਸਿਲੈਕਸ਼ਨ ਹੁੰਦੀ ਇੱਥੇ। 2 ਸਾਲ ਬੱਚਿਆਂ ਨੂੰ ਬਹੁਤ ਮਿਹਨਤ ਕਰਨੀ ਪੈਂਦੀ ਆ। ਬੜਾ ਬਾਬਾ ਜੀ ਦਾ ਇਹ ਉਪਰਾਲਾ ਵਾ, ਬਾਬਾ ਜੀ ਦੇ ਇਹ ਸੋਚ ਸੀ ਕਿ ਪਿੰਡਾਂ ਦੇ ਵਿੱਚੋਂ, ਵੇਖੋ, ਸ਼ਹਿਰਾਂ ਦੇ ਵਿੱਚੋਂ ਬੜੇ ਜੇ ਅਫਸਰ ਬਣਦੇ ਨੇ, ਬਣ ਸਕਦੇ ਨੇ, ਲੇਕਿਨ ਪਿੰਡਾਂ ਦੇ ਵਿੱਚੋਂ ਪਤਾ ਹੀ ਨਹੀਂ ਹੁੰਦਾ ਬਾਹਲਿਆਂ ਨੂੰ ਕਿ ਇੱਥੇ ਅਫਸਰੀ ਕੋਈ ਚੀਜ਼ ਹੁੰਦੀ ਆ। ਔਰ ਬਾਬਾ ਜੀ ਦਾ ਇਹ ਉਪਰਾਲਾ ਕਿ ਪਿੰਡਾਂ ਦੇ ਵਿੱਚੋਂ ਅਫਸਰ ਬਣਨ, ਪਿੰਡਾਂ ਦੇ ਵਿੱਚੋਂ ਸਾਡੀ ਸਿੱਖ ਕੌਮ ਨਿਕਲੇ, ਪਤਾ ਲੱਗੇ ਵੀ ਪੇਂਡੂ ਜਿਹੜੇ ਉਹ ਵੀ ਅਫਸਰ ਬਣ ਸਕਦੇ ਨੇ। ਔਰ ਬਹੁਤ ਮਿਹਨਤ ਕੀਤੀ ਇਹਨਾਂ ਬੱਚਿਆਂ ਨੇ। ਮੇਰੇ ਕੋਲ ਐਤਕੀਂ ਤਕਰੀਬਨ 39 ਬੱਚਿਆਂ ਨੇ ਟੈਸਟ ਦਿੱਤਾ ਸੀ, ਜਿਨ੍ਹਾਂ ਦੇ ਵਿੱਚੋਂ 15 ਬੱਚੇ ਤੁਹਾਡੇ ਸਾਹਮਣੇ ਖੜ੍ਹੇ ਨੇ ਜਿਹੜੇ ਕਲੀਅਰ ਕਰ ਗਏ ਨੇ। ਇੱਕ ਬੱਚੀ ਹੈ, 14 ਲੜਕੇ ਨੇ। ਔਰ ਸਾਡੇ ਹੁਣ ਤੱਕ 15 ਸ਼ੁਰੂਆਤ ਕੀਤੀ ਸੀ NDA ਦੀ। ਇਹ ਤਕਰੀਬਨ ਨੌਵਾਂ ਬੈਚ ਚੱਲ ਰਿਹਾ ਸਾਡਾ ਔਰ ਸੱਤ ਬੱਚਿਆਂ ਬੈਚ ਦੇ ਜਿਹੜੇ ਟੈਸਟ ਹੋ ਚੁੱਕੇ ਨੇ। ਸਾਡੇ ਹੁਣ ਤੱਕ 19 ਅਫਸਰ ਜਿਹੜੇ NDA join ਕਰ ਚੁੱਕੇ ਨੇ, ਅਫਸਰ ਬਣ ਚੁੱਕੇ ਨੇ।
ਤੇ ਸੋ ਜਿਹੜੇ ਬੱਚੇ 300 ਜਿਹੜੇ ਸਿਲੈਕਟ ਹੋ ਜਾਂਦੇ, ਬਾਕੀ ਬੱਚੇ ਜਿਹੜੇ ਉਹਨਾਂ ਨੂੰ ਕਿਸ ਤਰ੍ਹਾਂ, ਮਤਲਬ ਕਿਹੜੇ ਅਦਾਰਿਆਂ ਵਿੱਚ ਜਿਹੜੀ ਡਿਊਟੀਆਂ ਮਿਲਦੀਆਂ ਨੇ?
ਜਿਸ ਤਰ੍ਹਾਂ ਮੈਂ ਦੱਸ ਚੁੱਕਾ, ਜਿਹੜੇ ਅਫਸਰ ਬਣ ਗਏ ਉਹ ਤਾਂ ਚਲੇ ਗਏ ਅਫਸਰ। ਮਰਚੈਂਟ ਨੇਵੀ 'ਚ ਤਕਰੀਬਨ 79 ਤੋਂ ਉੱਪਰ ਚਲੇ ਗਏ ਨੇ ਸਾਡੇ। ਉਸ ਤੋਂ ਬਾਅਦ ਬਾਕੀ ਜੋ ਅੱਛੇ, ਕਿਉਂਕਿ ਅੱਜ ਕੱਲ੍ਹ ਕੰਪੀਟੀਸ਼ਨ ਬਹੁਤ ਹੈ, ਅੱਛੀ ਯੂਨੀਵਰਸਿਟੀ, ਅੱਛੇ ਕਾਲਜ।